ਇਹੀ ਕਾਰਨ ਹੈ ਕਿ ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ, ਕਿ ਉਹਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ, ਔਰ ਬੰਦਾ ਜਦੋਂ ਸਰੂਰ 'ਚ ਹੋਵੇ ਫਿਰ ਜੋ ਕੁਛ ਮਰਜ਼ੀ ਬੋਲੀ ਜਾਵੇ। ਸਰਕਾਰ ਇਸ ਜ਼ਿੰਮੇਵਾਰੀ ਤੋਂ ਭੱਜੇ। ਉਹ ਹਾਲਾਤ ਉਦੋਂ ਪੈਦਾ ਹੁੰਦੇ ਜਦੋਂ ਸਰਕਾਰ ਨੂੰ ਆਪਣੇ ਤੇ ਕੌਨਫੀਡੈਂਸ ਨਾ ਹੋਵੇ ਕਿ ਪੌਣੇ ਤਿੰਨ ਸਾਲ ਬੀਤ ਗਏ, ਕੰਮ ਤਾਂ ਕੋਈ ਕੀਤਾ ਨਹੀਂ, ਵੋਟਾਂ ਮੰਗਾਂਗੇ ਕਿਸ ਗੱਲ ਦੀਆਂ। ਔਰ ਇਹੀ ਕਾਰਨ ਹੈ ਕਿ ਕੱਲ ਭਗਵੰਤ ਮਾਨ ਸਾਹਿਬ ਵੋਟਾਂ ਮੰਗਦੇ ਮੰਗਦੇ ਕਹਿੰਦੇ ਤੱਕੜੀ ਨੂੰ ਵੋਟ ਪਾ ਦਿਓ, ਕਿਉਂਕਿ ਉਹਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਮਹਿਸੂਸ ਹੋਣ ਲੱਗ ਪਿਆ ਕਿ ਨਾ ਤਾਂ ਕਾਂਗਰਸ ਨੇ ਕੋਈ ਕੰਮ ਕੀਤਾ ਤੇ ਚੁਟਕਲੇ ਸੁਣਾਉਣ ਤੋਂ ਸਿਵਾਏ ਮੈਂ ਵੀ ਕੰਮ ਕੋਈ ਨਹੀਂ ਕੀਤਾ। ਹਾਂ, ਇੱਕ ਕੰਮ ਜ਼ਰੂਰ ਉਹ ਕਰ ਲੈਂਦੇ ਆ ਟਾਈਮ ਨਾਲ ਹੀ, ਆਮ ਤੌਰ ਤੇ ਤਾਂ ਸ਼ਾਮ ਦਾ ਕੰਮ ਹੁੰਦਾ, ਸਵੇਰੇ ਹੀ ਲਾ ਲੈਂਦੇ, ਔਰ ਬੰਦਾ ਜਦੋਂ ਸਰੂਰ 'ਚ ਹੋਵੇ ਫਿਰ ਜੋ ਕੁਛ ਮਰਜ਼ੀ ਬੋਲੀ ਜਾਵੇ, ਅਗਲਾ ਹੱਸ ਕੇ ਟਾਲ ਦਿੰਦਾ ਕਿ ਯਾਰ ਇਹਦੀ ਤਾਂ ਖਾਧੀ ਪੀਤੀ, ਇਹਨੂੰ ਕਹਿਣਾ ਕੀ ਹੈ। ਮਗਰ ਮੇਰੇ ਵੀਰੋ, ਖਾਧੀ ਪੀਤੀ 'ਚ ਨੁਕਸਾਨ ਹੋ ਜਾਣਾ ਆਪਣਾ। ਇਹ ਖਾਧੀ ਪੀਤੀ ਦਾ ਨਜ਼ਾਰਾ ਅੱਜ ਜੋ ਪੰਜਾਬ ਦੇ ਲਾਅ ਐਂਡ ਆਰਡਰ ਦੇ ਜੋ ਹਾਲਾਤ ਬਣੇ, ਇਹ ਖਾਧੀ ਪੀਤੀ ਦਾ ਹੀ ਨਤੀਜਾ ਜੋ ਅੱਜ ਇੰਡਸਟਰੀ ਪੰਜਾਬ ਤੋਂ ਭੱਜਦੀ ਜਾ ਰਹੀ ਹੈ। ਇਹ ਖਾਧੀ ਪੀਤੀ ਦਾ ਹੀ ਨਤੀਜਾ ਹੈ ਕਿ ਅੱਜ ਐਜੂਕੇਸ਼ਨ ਦੇ ਜੋ ਹਾਲਾਤ ਨੇ, ਪੰਜਾਬ ਸਰਕਾਰ ਸਕੂਲਾਂ ਦੇ ਜੋ ਹਾਲਾਤ ਨੇ। ਆ ਤੁਹਾਡੇ ਇੱਥੇ ਇੱਕ ਬਿਲਡਿੰਗ ਸੀ ਜਿਹੜਾ ਸਕੂਲ ਆਫ ਐਮੀਨੈਂਸ ਕਹਿ ਕੇ ਉਹਦੀ ਲੀਪਾ ਪੋਚੀ ਕਰਕੇ ਸੁਰਖੀ ਬਿੰਦੀ ਲਾ ਕੇ ਸਕੂਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਉਹਦੀ ਬਿਲਡਿੰਗ ਢੱਠ ਗਈ ਸੀ, ਕਿਉਂਕਿ ਅੰਦਰ ਸਿਸਟਮ ਖੋਖਲਾ ਕਰਤਾ। ਇਹ ਖਾਧੀ ਪੀਤੀ ਦਾ ਨਤੀਜਾ ਕਿ ਅੱਜ ਐਜੂਕੇਸ਼ਨ ਜਿਹੜੇ ਕਹਿੰਦੇ ਸੀ ਬਦਲਾਵ ਲਿਆਵਾਂਗੇ, ਹਾਂ ਬਦਲਾਵ ਇੰਨਾ ਕੁ ਤਾਂ ਜ਼ਰੂਰ ਆ ਗਿਆ, ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ I don't, ਮੈਂ ਇਸ ਗੱਲ ਦਾ ਐਡਵੋਕੇਟ ਨਹੀਂ ਆ ਕਿ ਪੀਣੀ ਚਾਹੀਦੀ, ਮਗਰ ਇਹ ਬਦਲਾਵ ਜ਼ਰੂਰ ਆ ਗਿਆ ਕਿ ਪਹਿਲਾਂ ਕਿਸੇ ਮੁੱਖ ਮੰਤਰੀ ਦੀ ਇਹ ਖਬਰ ਨਹੀਂ ਸੁਣਨ ਨੂੰ ਮਿਲਦੀ ਸੀ ਕਿ ਉਹ ਬਾਹਰਲੇ ਮੁਲਕ ਗਿਆ ਤੇ ਉਹਨੂੰ ਜਦੋਂ ਵਾਪਸੀ ਸੀ ਸਾਡੇ ਦੇਸ਼ ਨੂੰ, ਉਹਨੂੰ ਲਫਥੈਂਸਾ ਦੀ ਫਲਾਈਟ ਤੋਂ ਲਾਤਾ ਗਿਆ ਕਿਉਂਕਿ ਉਹਨੇ ਖਾ ਪੀ ਵੱਧ ਲਈ ਸੀ। ਇਹ ਸ਼ਾਇਦ ਪਹਿਲੀ ਵਾਰੀ ਇਹ ਖਬਰ ਮਿਲੀ ਹੈ, ਜਰਮਨੀ ਤੋਂ ਜਹਾਜ਼ ਤੋਂ ਉਤਾਰਤਾ ਗਿਆ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਖਾਧੀ ਪੀਤੀ ਵੱਧ ਗਈ। ਔਰ ਇਹ I think it's a very disrespectful act.